ਮੰਨਦੇ ਹੋ ਵੀ ਹੋਏਗਾ ਜੁੱਲੀ ਬਿਸਤਰਾ ਗੋਲ ਫਿਰ ਇਸ ਵਾਰੀ?
ਇਹ ਤਾਂ ਲੋਕਾਂ ਦੇ ਹੱਥ ਹੈ ਜੀ, ਉਹਨਾਂ ਨੇ ਕਿਹਦਾ ਕੀ ਕਰਨਾ ਉਹ ਲੋਕਾਂ ਨੂੰ ਪਤਾ ਹੈ।
ਘੁਬਾਇਆ ਸਾਬ, ਇਸ ਵਾਰ ਵੀ ਕਿਸੇ ਦਾ ਜੁੱਲੀ ਬਿਸਤਰਾ ਗੋਲ ਕਰੋਗੇ?
ਨਹੀਂ, ਜੁੱਲੀ ਬਿਸਤਰਾ ਤਾਂ ਕੌਣ, ਇਹ ਤਾਂ ਲੋਕਾਂ ਦੇ ਵੱਸ ਹੈ ਜੀ, ਲੋਕਾਂ ਦੇ ਹੱਥ ਪਾਵਰ ਹੈ ਜੀ, ਜੇ ਲੋਕ ਜਿਹਨੂੰ ਚਾਹਣਗੇ ਉਹਨੂੰ ਜਿਤਾਉਣਗੇ।
ਕਿਹੜੀ ਸਾਈਡ ਤੇ ਜਾਣਾ?
ਕਿਹੜੇ ਬੂਥ 'ਚ?
277, ਵਰਿੰਦਰ ਸਿੰਘ।
ਅੱਜ ਪਰਮਾਤਮਾ ਦੀ ਬੜੀ ਅਪਾਰ ਕਿਰਪਾ ਹੈ ਕਿ ਜੋ ਇਲੈਕਸ਼ਨ ਦਾ ਅੱਜ ਪੋਲਿੰਗ ਹੋ ਰਹੀ ਹੈ ਤੇ ਬੜੀ ਸ਼ਾਂਤੀਪੂਰਵਕ ਤੇ ਬੜੇ ਉਤਸ਼ਾਹ ਦੇ ਨਾਲ ਲੋਕ ਜਿਹੜੇ ਕਾਂਗਰਸ ਨੂੰ ਵੋਟ ਪਾ ਰਹੇ। ਸੋ ਮੈਨੂੰ ਵਿਸ਼ਵਾਸ ਹੈ, ਜਿਸ ਤਰ੍ਹਾਂ ਦਾ ਅੱਜ ਮੌਸਮ ਵੀ ਕੁਝ ਚੇਂਜ ਹੈ, ਰਾਹਤ ਮਿਲੀ ਹੈ।
ਵੀਰੇ ਥੱਲੇ ਕਰੀ।
ਤੇ ਕਾਫੀ ਵੱਡੀ ਗਿਣਤੀ 'ਚ ਜਿਹੜੀ ਹੈ ਇਸ ਹਲਕੇ ਤੋਂ ਵੋਟ ਜਿਹੜੀ ਪੋਲ ਹੋਏਗੀ ਤੇ ਕਾਂਗਰਸ ਪਾਰਟੀ ਦੀ ਵੱਡੀ ਜਿੱਤ।
ਕਹਿਣਾ ਚਾਹੁੰਦੇ ਹੋ, ਅੱਜ ਆਪਣੇ ਪਾਪਾ ਦੇ ਹੱਕ 'ਚ ਵੋਟ ਪਾਉਣ ਆਏ ਹੋ?
ਬਿਲਕੁਲ ਜੀ, ਅੱਜ ਅਸੀਂ ਸਾਰਾ ਪਰਿਵਾਰ ਵੋਟ ਪਾਉਣ ਦੇ ਲਈ ਇਕੱਠੇ ਆਏ ਹਾਂ। ਜੀ। ਔਰ ਮੈਂ ਸਮਝਦਾ ਕਿ ਲੋਕਾਂ 'ਚ ਬਹੁਤ ਉਤਸ਼ਾਹ ਹੈ ਔਰ ਲੋਕ ਜਿਹੜਾ ਆਪ ਮੁਹਾਰੇ ਆ ਕੇ ਕਾਂਗਰਸ ਨੂੰ ਵੋਟ ਕਰ ਰਹੇ ਸੀ। ਮੈਂ ਸਮਝਦਾ ਬੜੀ ਵੱਡੀ ਜਿੱਤ ਹੋਊ।
ਐਮਪੀ ਸਾਹਿਬ, ਮੁਕਾਬਲਾ ਕਿਸ ਨਾਲ ਮੰਨ ਰਹੇ ਹੋ?
ਨਹੀਂ, ਦੇਖੋ, ਅਜੇ ਤਾਂ ਵੋਟ ਪੋਲਿੰਗ ਹੋ ਰਹੀ ਹੈ, ਇਹਦਾ ਮੁਕਾਬਲਾ ਬਾਕੀ ਸਾਰੇ ਮੇਰੇ ਨਾਲ ਮੁਕਾਬਲਾ ਕਰਦੇ ਆ ਕਿ ਮੇਰਾ ਹੀ ਮੁਕਾਬਲਾ ਕਾਂਗਰਸ ਨਾਲ ਹੈ, ਮੇਰਾ ਜਿੰਨੇ ਪਾਰਟੀਆਂ, ਤੇ ਇਹ ਤਾਂ ਵੋਟ ਪੋਲਿੰਗ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕਿੰਨੀ।
ਤੁਸੀਂ ਜ਼ਿਲ੍ਹਾ ਪ੍ਰਧਾਨ ਹੋ ਫਾਜ਼ਿਲਕਾ ਦੇ, ਤੇ ਸ਼ਹਿਰੀ ਵੋਟ ਦਾ ਕਿਵੇਂ ਰਹੇਗਾ?
ਦੇਖੋ ਜੀ, ਸਾਰੇ ਹੀ ਜਿਹੜਾ ਮੋਦੀ ਦੀ ਸਰਕਾਰ ਤੋਂ ਦੁਖੀ ਹੈ ਔਰ ਜੋ ਰਾਹੁਲ ਗਾਂਧੀ ਜੀ ਦੀ ਮੈਨੀਫੈਸਟੋ ਦਿੱਤਾ ਔਰ ਕਾਂਗਰਸ ਪਾਰਟੀ ਦੀ ਜਿਹੜੀਆਂ ਨੀਤੀਆਂ ਹੈ, ਉਹਨਾਂ ਤੋਂ ਲੋਕ ਖੁਸ਼ ਹੋ ਕੇ ਜਿਹੜਾ ਇਸ ਵਾਰ ਕਾਂਗਰਸ ਨੂੰ ਵੋਟ ਕਰ ਰਹੇ, ਸ਼ਹਿਰ ਵੀ ਔਰ ਪਿੰਡਾਂ ਦੇ ਲੋਕ ਵੀ। ਔਰ ਬੜੀ ਵੱਡੀ, ਮੈਂ ਸਮਝਦਾ, ਇਤਿਹਾਸਕ ਜਿੱਤ ਜਿਹੜੀ ਹੈ ਇਸ ਵਾਰ ਹੋਣ ਜਾ ਰਹੀ ਹੈ।
ਘੁਬਾਇਆ ਸਾਬ, ਕਿਹੜਾ ਫੈਕਟਰ ਹੈ ਜਿਹੜਾ ਇਸ ਵਾਰੀ ਚੱਲਿਆ ਤੁਹਾਨੂੰ ਲੱਗਦਾ?
ਨਹੀਂ, ਦੇਖੋ, ਇੱਕ ਤਾਂ ਮੋਦੀ ਦੀ ਸਰਕਾਰ ਤੋਂ ਲੋਕ ਬਹੁਤ ਹੀ ਦੁਖੀ ਸੀ ਤੇ ਦੂਜਾ ਜੋ ਡਿਵੈਲਪਮੈਂਟ ਹੈ, ਪੰਜਾਬ ਦੀ ਜਿਹੜੀ ਡਿਵੈਲਪਮੈਂਟ ਹੈ, ਉਹ ਆਮ ਆਦਮੀ ਪਾਰਟੀ ਤੋਂ ਲੋਕ ਬੜੇ ਹੀ ਨਾ ਖੁਸ਼ ਨੇ। ਕੋਈ ਵੀ ਖੁਸ਼ ਨਹੀਂ ਕਿ ਆਮ ਪਾਰਟੀ ਦੇ 2.25 ਸਾਲ ਹੋਏ ਹੈ, ਉਹਦੇ ਸਾਰਿਆਂ ਨੂੰ ਹੀ ਜਿਹੜੀ ਖਾਮੋਸ਼ੀ, ਬੇਚੈਨੀ ਜਿਹੜੀ ਹੈ, ਉਹ ਉਹਨਾਂ ਨੂੰ ਮਿਲੀ ਹੈ। ਕੰਮ ਦਾ ਕੋਈ ਨਾਂ ਨਹੀਂ ਤੇ ਉਲਟਾ ਕੰਮ ਸਗੋਂ ਰੋਕੇ ਗਏ, ਕੀਤੇ ਨਹੀਂ। ਕੰਮ ਰੋਕੇ ਜ਼ਰੂਰ ਗਏ, ਕੋਈ ਇੱਕ ਇੱਟ ਨਹੀਂ ਲੱਗੀ, ਇੱਟ ਪੁੱਟੀਆਂ ਤੇ ਗਈਆਂ ਹੋਣਗੀਆਂ, ਪਰ ਇਸ ਆਮ ਆਦਮੀ ਪਾਰਟੀ ਤੋਂ ਲੋਕ ਜਿਹੜੇ ਬੜੇ ਦੁਖੀ ਹੈ। ਇਸ ਕਰਕੇ ਪੰਜਾਬ ਦੇ ਲੋਕ ਜਿਹੜੇ ਕਾਂਗਰਸ ਨੂੰ ਤੇ ਮੋਦੀ ਦੀ ਸਰਕਾਰ ਤੋਂ ਦੁਖੀ ਹੋ ਕੇ ਲੋਕ ਜਿਹੜੇ ਇਹ ਵੋਟ ਕਾਂਗਰਸ ਨੂੰ ਪੋਲ ਕਰ।
ਘੁਬਾਇਆ ਸਾਬ, ਕਿਹਦੇ ਨਾਲ ਮੁਕਾਬਲਾ ਮੰਨਦੇ ਹੋ?
ਦੇਖੋ ਜੀ, ਜਿਵੇਂ ਲੋਕਾਂ 'ਚ ਮਾਹੌਲ ਹੈ, ਲੋਕ ਆਪ ਮੁਹਾਰੇ ਕਾਂਗਰਸ ਨੂੰ ਵੋਟ ਪਾ ਰਹੇ ਹੈ। ਸੋ ਮੈਂ ਸਮਝਦਾ ਜਿਹੜੀਆਂ ਬਾਕੀ ਦੀਆਂ ਪਾਰਟੀਆਂ ਉਹ ਆਪਸ 'ਚ ਲੜ ਰਹੀਆਂ ਵੀ ਕਿੰਨੇ ਦੂਜੇ ਤੇ ਆਣਾ, ਕਿੰਨੇ ਤੀਜੇ ਤੇ ਆਣਾ। ਸੋ ਕਾਂਗਰਸ ਨੇ ਇੱਕ ਨੰਬਰ ਤੇ ਰਹਿਣਾ।
ਦੇਖੋ, ਇਸ ਵਾਰ ਹਰੇਕ ਜਿਹੜਾ ਵੋਟਰ ਹੈ ਉਹ ਆਪ ਵੋਟ ਦੇਣ ਵਾਸਤੇ ਅਪਰੋਚ ਕਰ ਰਿਹਾ ਹੈ ਕਿ ਅਸੀਂ ਵੋਟ ਪਾਉਣੀ ਹੈ, ਕਾਂਗਰਸ ਪਾਰਟੀ ਨੂੰ ਪਾਉਣੀ ਹੈ, ਕਾਂਗਰਸ ਦੇ ਫੇਵਰ 'ਚ ਪਾਉਣੀ ਹੈ। ਤੇ ਬੜਾ ਵੱਡਾ ਚੇਂਜ ਹੈ। ਪਿਛਲੀ ਵਾਰ ਤੇ ਇਹ ਸੀ ਕਿ ਲੋਕਾਂ ਨੂੰ ਜਦੋਂ ਕਹਿੰਦੇ ਸੀ ਉਦੋਂ ਕਈ ਵਾਰ ਉਹ ਡਿਨਾਈ ਕਰ ਜਾਂਦੇ, ਪਰ ਇਸ ਵਾਰ ਬੜੇ ਉਤਸ਼ਾਹ ਦੇ ਨਾਲ ਲੋਕ ਜਿਹੜੇ ਉਹ ਵੋਟ ਕਾਂਗਰਸ ਨੂੰ।
ਕੀ ਮੰਨਦੇ ਹੋ ਜੋ ਉਤਸ਼ਾਹ ਹੈਗਾ ਇਹ ਬਦਲਾਅ ਦੀ ਨਿਸ਼ਾਨੀ ਹੈ ਕਿ ਲੋਕ ਬਦਲ ਚਾਹੁੰਦੇ ਆ?
ਬਿਲਕੁਲ, ਲੋਕ ਬਦਲ ਚਾਹੁੰਦੇ, ਲੋਕ ਚਾਹੁੰਦੇ ਕਿ ਇਸ ਵਾਰ ਜਿਹੜਾ ਮੋਦੀ ਨੂੰ ਔਰ ਬੀਜੇਪੀ ਸਰਕਾਰ ਨੂੰ ਜਿਹੜਾ ਹਟਾਇਆ ਜਾਏ ਔਰ ਲੋਕ ਇੰਡੀਆ ਗਠਬੰਧਨ ਦੀ ਸਰਕਾਰ ਬਣਾਉਣਾ ਚਾਹੁੰਦੇ ਆ। ਇਸ ਲਈ ਲੋਕ ਜਿਹੜੇ ਆ ਲੋਕ ਆਪ ਨਿਕਲ ਕੇ ਆ ਰਹੇ ਔਰ ਵੋਟ ਪਾ ਰਹੇ।
ਇੰਡੀਆ ਗਠਬੰਧਨ ਦੀ ਤੁਸੀਂ ਗੱਲ ਕਰ ਰਹੇ ਹੋ, ਪੰਜਾਬ ਵਿੱਚ ਗਠਬੰਧਨ ਨਹੀਂ ਹੈਗਾ ਆਮ ਆਦਮੀ ਪਾਰਟੀ ਨਾਲ, ਬਾਕੀ ਸੈਂਟਰ 'ਚ ਹੈਗਾ, ਤਾਂ ਕੀ ਲੱਗਦਾ ਹੈ ਪੰਜਾਬ ਵਿੱਚ ਵੀ ਗਠਬੰਧਨ ਹੋਏਗਾ ਵੋਟਾਂ ਤੋਂ ਬਾਅਦ ਜੀ?
ਨਹੀਂ ਨਹੀਂ, ਕੋਈ ਵੋਟਾਂ ਤੋਂ ਬਾਅਦ ਕਾਹਦਾ ਗਠਬੰਧਨ ਜੀ? ਪਹਿਲਾਂ ਹੋਣਾ ਸੀ ਗਠਬੰਧਨ ਹੁੰਦਾ ਤਾਂ।
ਮਤਲਬ ਠੀਕ ਹੈ।
ਕੋਈ ਪੰਜਾਬ 'ਚ ਕੋਈ ਗਠਬੰਧਨ ਨਹੀਂ ਅਸੀਂ।
ਪੋਲਿੰਗ ਦੀ ਗੱਲ ਕਰੀਏ ਜੇ, ਪਿੰਡਾਂ 'ਚ ਕਾਫੀ ਪੋਲਿੰਗ ਜ਼ਿਆਦਾ ਹੁੰਦੀ ਹੈ, ਤੁਹਾਡੇ ਪਿੰਡ ਦੇ ਕੀ ਕੀ ਹਾਲਾਤ ਰਹਿਣਗੇ ਜੀ?
ਜੀ, ਪੋਲਿੰਗ ਬਹੁਤ, ਦੇਖੋ ਗਰਮੀ ਸੀਗੀ ਅੱਜ ਵੀ, ਚਲੋ ਕੁਛ ਰਾਤ ਹੈ ਪਰ ਫਿਰ ਵੀ ਗਰਮੀ ਹੈਗੀ ਹੈ ਔਰ ਗਰਮੀ ਦੇ ਵਿੱਚ ਲੋਕ ਲਾਈਨਾਂ 'ਚ ਲੱਗੇ ਖੜੇ, ਤੁਸੀਂ ਵੇਖਿਆ। ਸੋ ਲੋਕ ਵੋਟ ਪੋਲ ਕਰਨ ਆ ਰਹੇ ਆ, ਲੋਕ ਚਾਹੁੰਦੇ ਆ ਕਿ ਇਸ ਵਾਰ ਜਿਹੜਾ ਕਾਂਗਰਸ ਦੀ ਸਰਕਾਰ ਸੈਂਟਰ ਦੇ ਵਿੱਚ ਆਵੇ। ਲੋਕ ਮੋਦੀ ਤੋਂ ਦੁਖੀ ਹੈ ਔਰ ਘੁਬਾਇਆ ਸਾਹਿਬ ਨਾਲ ਜੋ ਲੋਕਾਂ ਦਾ ਪਿਆਰ ਹੈ ਉਹ ਸਾਰਿਆਂ ਨੂੰ ਪਤਾ ਹੀ ਹੈ।